ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਇੱਕ ਨਵੀਂ ਸਟੋਰੀ। ਬਲਜੀਤ ਨੂੰ ਸੁੱਤੇ ਉੱਠਦੇ ਹੀ ਇੱਕ ਅਣਜਾਣ ਨੰਬਰ ਤੋਂ ਫੋਨ ਆ ਗਿਆ। ਜਦੋਂ ਫੋਨ ਚੁੱਕ ਕੇ ਗੱਲ ਕੀਤੀ ਤਾਂ ਅੱਗੋਂ ਮਾਂ ਘਬਰਾਈ ਹੋਈ ਆਵਾਜ਼ ਸੁਣ ਕੇ ਬਲਜੀਤ ਤਾਂ ਡਰ ਹੀ ਗਈ। ਪੁੱਤ, ਤੇਰੇ ਦਾਦਾ ਜੀ ਨੂੰ ਹਾਰਟ ਅਟੈਕ ਹੋ ਗਿਆ ਹੈ ਤੇ ਉਹਨਾਂ ਨੇ ਹਸਪੀਟਲ ਪਹੁੰਚਦਿਆਂ ਹੀ ਸਾਹ ਤਿਆਗ ਦਿੱਤੇ ਨੇ। ਜਿੰਨਾ ਜਲਦੀ ਹੋ ਸਕਦਾ ਤੂੰ ਘਰ ਆ ਜਾ। ਮਾਂ ਦੇ ਮੂੰਹੋਂ ਦਾਦਾ ਜੀ ਦੀ ਖਬਰ ਸੁਣਦਿਆਂ ਹੀ ਬਲਜੀਤ ਦੀਆਂ ਤਾਹਾਂ ਨਿਕਲ ਗਈਆਂ ਤੇ ਕੁਝ ਹੀ ਪਲਾਂ ਦੇ ਵਿੱਚ ਹੀ ਬਲਜੀਤ ਆਪਣਾ ਆਪ ਖੋ ਬੈਠੀ। ਬਲਜੀਤ ਨੇ ਆਪਣੇ ਹਸਬੈਂਡ ਨੂੰ ਕਿਹਾ ਕਿ ਜਲਦੀ ਮੈਨੂੰ ਮੰਮੀ ਹੋਣਾਂ ਦੇ ਘਰ ਲੈ ਜਾਓ। ਉਹਨਾਂ ਨੇ ਵੀ ਛੇਤੀ ਦੇਣੀ ਜਾਣ ਲਈ ਹਾਮੀ ਭਰ ਦਿੱਤੀ। ਜਾਣ ਦੇ ਲਈ ਅਜੇ ਗੱਡੀ ਕੱਢੀ ਹੀ ਸੀ ਕਿ ਬਲਜੀਤ ਦੀ ਵੱਡੀ ਨਨਾਣ ਆ ਕੇ ਅੱਗੇ ਖੜੀ ਹੋ ਗਈ ਤੇ ਕਹਿੰਦੀ ਕਿ ਕਿਤੇ ਜਾਣ ਦੀ ਲੋੜ ਨਹੀਂ ਹੈ। ਬਲਜੀਤ ਕੁਝ ਬੋਲਦੀ ਇਸ ਤੋਂ ਪਹਿਲਾਂ ਹੀ ਉਹਦਾ ਘਰ ਵਾਲਾ ਬੋਲ ਪਿਆ ਕਿ ਦੀਦੀ, ਕੀ ਹੋਇਆ ਤੈਨੂੰ? ਤੇਰੀ ਭਾਬੀ ਤੇ ਦਾਦਾ ਜੀ ਦੀ ਮੌਤ ਹੋ ਗਈ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਕੋਈ ਨਹੀਂ ਜਾਣਾ। ਨਨਾਣ ਉਹਦੇ ਘਰ ਵਾਲੇ ਦੀ ਗੱਲ ਨੂੰ ਟੋਕਦਿਆਂ ਹੋਇਆਂ ਕਿਹਾ, ਜਿਹੜੇ ਜਿਉਂਦੇ ਲਈ ਮਰ ਗਏ ਸੀ ਉਹਨਾਂ ਦੇ ਮਰਿਆਂ ਦਾ ਕੀ ਕੰਮ ਕਰਨਾ? ਕਿਤੇ ਜਾਣ ਦੀ ਲੋੜ ਨਹੀਂ ਹੈ ਤੇ ਜਲਦੀ ਨਾਲ ਗੱਡੀ ਅੰਦਰ ਖੜ੍ਹੀ ਕਰ ਦੋ ਤੇ ਕੰਮ ਤੇ ਜਾਣ ਲਈ ਤਿਆਰ ਹੋ ਜਾ। ਤੇ ਬਲਜੀਤ ਦਾ ਘਰ ਵਾਲਾ ਰਵਿੰਦਰ ਡਰਦਾ ਅੰਦਰ ਆ ਗਿਆ। ਬਲਜੀਤ ਦਾ ਰੋਣਾ ਬੰਦ ਨਹੀਂ ਸੀ ਹੋ ਰਿਹਾ ਤੇ ਬਲਜੀਤ ਵਿਹੜੇ ਵਿੱਚ ਖੜੀ ਰੋਈ ਹੀ ਜਾ ਰਹੀ ਸੀ। ਬਲਜੀਤ ਦੀ ਸੱਸ ਨੇ ਬਲਜੀਤ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਕਿ ਤੇਰੇ ਦਾਦਾ ਜੀ ਦਾ ਸਾਨੂੰ ਬਹੁਤ ਦੁੱਖ ਹੈ, ਪਰ ਅਸੀਂ ਤੈਨੂੰ ਜਾਣ ਲਈ ਨਹੀਂ ਦੇਣਾ। ਬਲਜੀਤ ਨੂੰ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ ਕਿ ਮੈਂ ਕਿਸ ਤਰ੍ਹਾਂ ਦੇ ਟੱਬਰ ਦੇ ਵਿੱਚ ਫਸ ਗਈ ਹਾਂ, ਜਿਹੜੇ ਮੇਰੇ ਦਾਦਾ ਦੀ ਮੌਤ ਹੋ ਜਾਣ ਤੋਂ ਮੈਨੂੰ ਉੱਥੇ ਜਾਣ ਤੋਂ ਰੋਕ ਰਹੇ ਨੇ। ਬਲਜੀਤ ਦੇ ਘਰ ਵਾਲੇ ਨੇ ਅੱਗਿਓਂ ਤਰਸਦੀ ਤਰਸੀ ਜਿਹੀ ਆਵਾਜ਼ ਦੇ ਵਿੱਚ ਕਿਹਾ ਕਿ ਜਿੱਦਾਂ ਭੈਣ ਹੋਣੀ ਕਹਿੰਦੇ ਨੇ ਤੂੰ ਪਲੀਜ਼ ਉੱਦਾਂ ਹੀ ਮੰਨ ਜਾ, ਤੂੰ ਕਿਉਂ ਘਰ ਦੇ ਵਿੱਚ ਕਲੇਸ਼ ਪਾਇਆ? ਬਲਜੀਤ ਨੇ ਵੀ ਅੱਗੇ ਗੁੱਸੇ ਵਿੱਚ ਕਹਿ ਦਿੱਤਾ ਕਿ ਮੈਂ ਤਾਂ ਜਾਣਾ ਹੀ ਹੈ, ਜਿਹਨੇ ਰੋਕਣਾ ਉਹ ਰੋਕ ਲਵੋ। ਬਲਜੀਤ ਦੇ ਘਰ ਵਾਲੇ ਨੂੰ ਸ਼ਾਇਦ ਬਲਜੀਤ ਤੇ ਤਰਸ ਆ ਗਿਆ ਸੀ। ਰਵਿੰਦਰ ਅੱਗੋਂ ਆਪਣੀ ਮੰਮੀ ਨੂੰ ਕਹਿੰਦਾ ਕਿ ਮੰਮੀ, ਤੁਸੀਂ ਇਹਦੀ ਹਾਲਤ ਨੂੰ ਸਮਝੋ ਤੇ ਪਲੀਜ਼ ਜਾਣ ਦਿਓ, ਜਾ ਕੇ ਆਖਰੀ ਵਾਰ ਆਪਣੇ ਦਾਦੇ ਦਾ ਮੂੰਹ ਤਾਂ ਵੇਖ ਲਵੇਗੀ। ਰਵਿੰਦਰ ਦੀ ਭੈਣ ਬੋਲੀ, ਇਹ ਠੀਕ ਹੈ, ਚਲੀ ਜਾਵੇ, ਜਾ ਤੂੰ ਵੀ ਚਲਿਆ ਜਾ, ਪਰ ਦੁਬਾਰਾ ਇਸ ਘਰ ਦੀ ਦਹਿਲੀਜ਼ ਤੇ ਪੈਰ ਨਾ ਰੱਖਿਓ।
ਰਵਿੰਦਰ ਬਲਜੀਤ ਨੂੰ ਕਹਿੰਦਾ ਹੈ ਕਿ ਮੈਂ ਕੁਝ ਨਹੀਂ ਕਰ ਸਕਦਾ, ਮੈਨੂੰ ਆਪਣੇ ਘਰਦਿਆਂ ਦਾ ਕਹਿਣਾ ਮੰਨਣਾ ਹੀ ਪੈਣਾ ਹੈ। ਪਲੀਜ਼ ਤੂੰ ਵੀ ਜਾਣ ਨੂੰ ਰਹਿਣ ਦੇ ਤੇ ਸਕੂਲ ਜਾਣ ਦੇ ਲਈ ਤਿਆਰ ਹੋ ਜਾ, ਕਿਉਂਕਿ ਬਲਜੀਤ ਸਕੂਲ ਦੇ ਵਿੱਚ ਜੌਬ ਕਰਦੀ ਸੀ, ਉੱਥੇ ਤੇਰਾ ਮਨ ਬੱਚਿਆਂ ਦੇ ਵਿੱਚ ਲੱਗਿਆ ਰਹੇਗਾ, ਨਹੀਂ ਤਾਂ ਤੂੰ ਘਰ ਰਹਿ ਕੇ ਬਸ ਰੋਈ ਹੀ ਜਾਵੇਂਗੀ। ਬਲਜੀਤ ਨੂੰ ਤਾਂ ਸਭ ਤੋਂ ਵੱਧ ਪਛਤਾਵਾ ਹੋ ਰਿਹਾ ਸੀ ਕਿ ਜਿਸ ਇਨਸਾਨ ਕਰਕੇ ਮੈਂ ਆਪਣੇ ਮਾਪਿਓ ਨੂੰ ਛੱਡ ਕੇ ਆਈ ਸੀ, ਅੱਜ ਉਹ ਇਨਸਾਨ ਮੇਰੇ ਦੁੱਖ ਸਮਝਣ ਦੀ ਬਜਾਏ ਆਪਣੇ ਘਰਦਿਆਂ ਦੀ ਗੱਲ ਨੂੰ ਹੀ ਤਰਜੀਹ ਦੇ ਰਿਹਾ ਸੀ। ਬਲਜੀਤ ਵੀ ਕੀ ਕਰ ਸਕਦੀ ਸੀ? ਬਲਜੀਤ ਤਾਂ ਆਪਣੇ ਆਪਣੇ ਆਪ ਨੂੰ ਸਹੁਰਿਆਂ ਦੀ ਮੁਹਤਾਜ ਸੀ। ਬਲਜੀਤ ਨੇ ਵੀ ਸੋਚਿਆ ਕਿ ਸਾਰਾ ਦਿਨ ਘਰ ਰਹਿ ਕੇ ਵੀ ਕੰਧਾਂ ਵਿੱਚ ਟੱਕਰਾਂ ਹੀ ਮਾਰਨੀਆਂ ਨੇ, ਇਹਦੇ ਨਾਲੋਂ ਚੰਗਾ ਮੈਂ ਸਕੂਲੇ ਹੀ ਚਲੀ ਜਾਂਦੀ ਹਾਂ। ਬਲਜੀਤ ਉੱਠੀ ਤੇ ਤਿਆਰ ਹੋ ਕੇ ਸਕੂਲ ਚਲੀ ਗਈ। ਅਜੇ ਸਕੂਲ ਗਈ ਹੀ ਸੀ ਕਿ ਅੱਧੇ ਕੁ ਘੰਟੇ ਵਿੱਚ ਕੀ ਹੋਇਆ ਤੇ ਭਰਜਾਈ ਦਾ ਫੋਨ ਆ ਗਿਆ ਕਿ ਅਸੀਂ ਇੱਥੇ ਤੇਰੀ ਉਡੀਕ ਕਰਦੇ ਹਾਂ, ਤੂੰ ਅਜੇ ਤੱਕ ਆਈ ਕਿਉਂ ਨਹੀਂ? ਬਲਜੀਤ ਨੇ ਦੱਸ ਦਿੱਤਾ ਕਿ ਮੇਰੇ ਸਹੁਰਿਆਂ ਨੇ ਮੈਨੂੰ ਆਉਣ ਨਹੀਂ ਦਿੱਤਾ, ਇਸ ਕਰਕੇ ਮੈਂ ਨਹੀਂ ਆ ਸਕਦੀ। ਭਾਬੀ ਨੇ ਫੋਨ ਮੰਮੀ ਨੂੰ ਫੜਾ ਦਿੱਤਾ ਤੇ ਮੰਮੀ ਨੇ ਅੱਗਿਓਂ ਬਿਨਾਂ ਕੁਝ ਸੁਣੇ ਹੀ ਬੋਲਣਾ ਸ਼ੁਰੂ ਕਰ ਦਿੱਤਾ ਕਿ ਇੱਕ ਤਾਂ ਤੂੰ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾ ਕੇ ਗਲਤੀ ਕੀਤੀ ਸੀ ਤੇ ਹੁਣ ਤੂੰ ਮਰਿਆਂ ਤੇ ਵੀ ਆਉਣਾ ਰਹਿ ਗਈ ਆਂ। ਉਹ ਬੇਗਾਨੇ ਤੈਨੂੰ ਇੰਨੇ ਪਿਆਰੇ ਹੋ ਗਏ ਨੇ ਕਿ ਤੂੰ ਸਾਡੇ ਮਰਿਆਂ ਤੇ ਵੀ ਨਹੀਂ ਆ ਸਕਦੀ। ਅੱਜ ਤਾਂ ਦਾਦੇ ਮਰੇ ਤੇ ਨਹੀਂ ਆਈ, ਕੱਲ੍ਹ ਨੂੰ ਜਦੋਂ ਤੇਰਾ ਮਾਂ ਪਿਓ ਮਰ ਗਏ ਉਦੋਂ ਵੀ ਨਾ ਆਵੀਂ। ਇਸ ਤੋਂ ਅੱਗੇ ਬਲਜੀਤ ਦੀ ਮਾਂ ਬਹੁਤ ਕੁਝ ਬੋਲੀ, ਪਰ ਬਲਜੀਤ ਮਜਬੂਰ ਸੀ, ਅੱਗਿਓਂ ਕੀ ਬੋਲਦੀ, ਬਸ ਸਾਰਾ ਦਿਨ ਰੋ ਰੋ ਕੇ ਲੰਘਾ ਦਿੱਤਾ। ਸ਼ਾਮ ਨੂੰ ਜਦੋਂ ਰਵਿੰਦਰ ਘਰ ਆਇਆ ਤਾਂ ਬਲਜੀਤ ਨੇ ਰਵਿੰਦਰ ਨੂੰ ਗੁੱਸੇ ਦੀ ਮਾਰੀ ਨੇ ਬੋਲਣਾ ਵੀ ਜ਼ਰੂਰੀ ਨਾ ਸਮਝਿਆ ਬੁਲਾਉਣਾ ਤੇ ਪਾਸਾ ਵੱਟ ਕੇ ਪਈ ਰਹੀ। ਰਵਿੰਦਰ ਨੇ ਬਲਜੀਤ ਦੇ ਮੂੰਹ ਤੋਂ ਕੰਬਲ ਉਤਾਰ ਕੇ ਬਲਜੀਤ ਨੂੰ ਬੁਲਾਇਆ ਅਤੇ ਬਲਜੀਤ ਨੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਦੋਂ ਹੀ ਬਲਜੀਤ ਦੀ ਨਨਾਣ ਤੇ ਸੱਸ ਬਲਜੀਤ ਦੇ ਕਮਰੇ ਦੇ ਵਿੱਚ ਆ ਗਈ। ਉਹਨਾਂ ਨੇ ਆ ਕੇ ਬਲਜੀਤ ਦੀ ਹਾਲਤ ਵੇਖੀ ਤਾਂ ਬਲਜੀਤ ਨੂੰ ਇੱਕ ਸੌ ਇੱਕ ਬੁਖਾਰ ਹੋਇਆ ਪਿਆ ਸੀ। ਬਲਜੀਤ ਦੀ ਸੱਸ ਨੇ ਮੇਰੇ ਮੱਥੇ ਉੱਪਰ ਠੰਡੇ ਪਾਣੀ ਦੀ ਪੱਟੀਆਂ ਰੱਖ ਰੱਖ ਕੇ ਬਲਜੀਤ ਦਾ ਬੁਖਾਰ ਉਤਾਰਿਆ ਤੇ ਬਲਜੀਤ ਨੂੰ ਪਿਆਰ ਦੇ ਨਾਲ ਸਮਝਾਇਆ ਕਿ ਪੁੱਤ, ਅਸੀਂ ਤੇਰੇ ਕੋਈ ਦੁਸ਼ਮਣ ਨਹੀਂ ਹਾਂ। ਤੇਰੇ ਦਾਦਾ ਜੀ ਦੀ ਮੌਤ ਦਾ ਸਾਨੂੰ ਵੀ ਓਨਾ ਹੀ ਦੁੱਖ ਹੈ ਜਿੰਨਾ ਤੈਨੂੰ ਹੈ, ਪਰ ਜਿਹੜੇ ਹਾਲਾਤਾਂ ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ ਤੁਹਾਨੂੰ ਵੀ ਪਤਾ ਤਾਂ ਹੈ ਹੀ।
ਕਿਵੇਂ ਤੇਰੇ ਭਰਾ ਤੇ ਤੇਰਾ ਬਾਪੂ, ਚਾਚੇ ਤਾਏ ਤੇਰੀ ਜਾਨ ਦੇ ਦੁਸ਼ਮਣ ਬਣੇ ਹੋਏ ਸੀ। ਤੇਰੀ ਕੋਰਟ ਮੈਰਿਜ ਵੇਲੇ ਕਚਹਿਰੀਆਂ ਵਿੱਚ ਕਿੰਨਾ ਕਲੇਸ਼ ਹੋਇਆ ਸੀ। ਕਿਵੇਂ ਤੇਰਾ ਭਰਾ ਤੁਹਾਡੇ ਦੋਨਾਂ ਪਿੱਛੇ ਹਥਿਆਰ ਲੈ ਕੇ ਘੁੰਮਦੇ ਹੁੰਦੇ ਸੀ। ਤੈਨੂੰ ਤਾਂ ਯਾਦ ਹੀ ਹੋਣਾ, ਜਦੋਂ ਥਾਣੇ ਵਿੱਚ ਗੱਲ ਹੋਈ ਸੀ ਤਾਂ ਤੇਰਾ ਭਰਾ ਨੇ ਕਿਹਾ ਸੀ ਕਿ ਅਸੀਂ ਤੈਨੂੰ ਛੱਡਣਾ ਨਹੀਂ, ਅੱਜ ਨਹੀਂ ਤਾਂ ਕੱਲ੍ਹ ਤੈਨੂੰ ਮਾਰ ਹੀ ਦੇਣਾ। ਅਸੀਂ ਸੱਸ ਦੀ ਗੱਲ ਸੁਣ ਕੇ ਬਲਜੀਤ ਦੀਆਂ ਅੱਖਾਂ ਅੱਗੇ ਉਹ ਸਾਰਾ ਸੀਨ ਆ ਗਿਆ, ਜਦੋਂ ਬਲਜੀਤ ਨੇ ਆਪਣੇ ਘਰਦਿਆਂ ਦੇ ਖਿਲਾਫ ਹੋ ਕੇ ਵਿਆਹ ਕਰਵਾਇਆ ਸੀ ਤੇ ਕਿਵੇਂ ਦੋਨਾਂ ਨੇ ਲੁੱਕ ਕੇ ਆਪਣੀ ਜਾਨ ਬਚਾਈ ਸੀ। ਬਲਜੀਤ ਦੀ ਨਨਾਣ ਬੋਲੀ, ਭਾਬੀ, ਭਰਾਵਾਂ ਦੇ ਦਿਲ ਵਿੱਚੋਂ ਇਹ ਗੱਲਾਂ ਕਦੀ ਨਹੀਂ ਜਾਂਦੀਆਂ। ਅਗਰ ਅੱਜ ਤੁਸੀਂ ਉੱਥੇ ਚਲੇ ਵੀ ਜਾਂਦੇ ਤਾਂ ਤੁਹਾਨੂੰ ਦੇਖ ਕੇ ਤੁਹਾਡੇ ਪਿੰਡਾਂ ਦਾ ਪਿੰਡ ਦਾ ਕੋਈ ਬੰਦਾ ਕੁਝ ਚੰਗਾ ਮਾੜਾ ਬੋਲ ਦਿੰਦਾ ਤੇ ਤੁਹਾਡੇ ਭਰਾਵਾਂ ਦਾ ਖੂਨ ਖੌਲ ਜਾਣਾ ਸੀ ਤੇ ਉਹ ਗੁੱਸਾ ਗੁੱਸੇ ਦੇ ਵਿੱਚ ਆ ਕੇ ਤੁਹਾਨੂੰ ਦੋਵਾਂ ਨੂੰ ਕੋਈ ਨੁਕਸਾਨ ਵੀ ਤਾਂ ਪਹੁੰਚਾ ਸਕਦੇ ਸੀ। ਅਸੀਂ ਤੁਹਾਨੂੰ ਤੇ ਆਪਣੇ ਵੀਰ ਨੂੰ ਬਹੁਤ ਪਿਆਰ ਕਰਦੇ ਹਾਂ। ਅੱਜ ਤੁਹਾਨੂੰ ਉੱਥੇ ਜਾਣ ਤੋਂ ਰੋਕਣ ਦਾ ਸਾਡਾ ਹੋਰ ਕੋਈ ਵੀ ਮਕਸਦ ਨਹੀਂ ਸੀ। ਬਸ ਵਿਆਹ ਦੇ ਸ਼ੁਰੂਆਤੀ ਦਿਨਾਂ ਨੂੰ ਵੇਖ ਕੇ ਹੀ ਤੁਹਾਨੂੰ ਸਵੇਰੇ ਜਾਣ ਤੋਂ ਅਸੀਂ ਰੋਕ ਲਿਆ ਸੀ। ਬਲਜੀਤ ਉਹਨਾਂ ਦੀਆਂ ਗੱਲਾਂ ਸੁਣ ਕੇ ਸੁੰਨ ਹੋ ਕੇ ਬੈਠੀ ਰਹੀ ਸੀ। ਉਹਨਾਂ ਨੇ ਅੱਗੇ ਬੋਲਦੀ ਵੀ ਕੀ, ਉਹ ਵੀ ਤਾਂ ਸੱਚ ਹੀ ਬੋਲ ਰਹੇ ਸੀ। ਉਹਨਾਂ ਨੂੰ ਵੀ ਆਪਣੇ ਪੁੱਤ ਦੀ ਜਾਨ ਪਿਆਰੀ ਸੀ। ਹੁਣ ਬਲਜੀਤ ਤਾਂ ਬਸ ਆਪਣੇ ਤਰੀਕੇ ਤੇ ਪਛਤਾ ਰਹੀ ਸੀ ਕੀਤੇ ਹੋਏ ਤੇ, ਕਿ ਜਿਸ ਦਾਦੇ ਨੂੰ ਮੈਂ ਵੱਡਾ ਡੈਡੀ ਕਹਿ ਕੇ ਬੁਲਾਉਂਦੀ ਹੁੰਦੀ ਸੀ, ਅੱਜ ਉਹਨਾਂ ਦਾ ਮੈਨੂੰ ਮੂੰਹ ਵੇਖਣਾ ਵੀ ਨਸੀਬ ਨਹੀਂ ਹੋਇਆ। ਬੇਸ਼ੱਕ ਬਲਜੀਤ ਨੂੰ ਉਹਦੇ ਸਹੁਰਿਆਂ ਨੇ ਕਦੇ ਮਾਂ-ਪਿਓ ਦਾ ਕਮੀ ਮਹਿਸੂਸ ਨਹੀਂ ਹੋਣ ਦਿੱਤੀ, ਪਰ ਉਸ ਦਿਨ ਬਲਜੀਤ ਨੂੰ ਆਪਣੇ ਆਪ ਤੇ ਹੱਦ ਤੋਂ ਵੱਧ ਗੁੱਸਾ ਆ ਰਿਹਾ ਸੀ। ਪਰ ਬਲਜੀਤ ਕਰ ਵੀ ਕੀ ਸਕਦੀ ਸੀ? ਜ਼ਿੰਦਗੀ ਜਿਉਣ ਦੇ ਲਈ ਤੇ ਜਾਨ ਬਚਾਉਣ ਦੇ ਲਈ ਉਹਨਾਂ ਨੇ ਉਹਨਾਂ ਨੂੰ ਆਪਣੇ ਸਹੁਰਿਆਂ ਦੀ ਗੱਲ ਮੰਨਣੀ ਹੀ ਪੈਣੀ ਸੀ। ਉਸ ਦਿਨ ਤੋਂ ਦਿਲ ਨੂੰ ਦਿਲ ਤੇ ਪੱਥਰ ਕਰ ਲਿਆ ਉਸਨੇ ਤੇ ਅੰਦਰੋਂ ਅੰਦਰੀ ਖੁਦ ਨੂੰ ਝੁਰਨਾ ਸ਼ੁਰੂ ਕਰ ਦਿੱਤਾ ਤੇ ਮਗਰੋਂ ਮਾਈਗ੍ਰੇਨ, ਡਿਪਰੈਸ਼ਨ, ਪਤਾ ਨਹੀਂ ਕਿੰਨੀ ਕੁ ਬਿਮਾਰੀਆਂ ਨੂੰ ਸੀਨੇ ਲਾ ਲਿਆ ਸੀ ਦਲਜੀਤ ਨੇ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਸਾਡੇ ਚੈਨਲ ਨੂੰ। ਧੰਨਵਾਦ ਜੀ।